ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਕੀਤੀ ਪੂਰੀ, ਪ੍ਰਭ ਰਬ ਰਹਿਆ ਭਰਪੂਰੀ। ਖੇਮ ਕੁਸ਼ਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵਿਟੋਂ ਕੁਰਬਾਨਾ। ਗੁਰ ਪੂਰੇ ਕੀਤੀ ਪੂਰੀ, ਪ੍ਰਭ ਰਬ ਰਹਿਆ ਭਰਪੂਰੀ। ਖੇਮ ਕੁਸ਼ਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵਿਟੋ ਕੁਰਬਾਨਾ। ਗੁਰ ਕੂ ਗੁਰ ਗੁਰ ਕੇ ਚਰਨ ਕਬਲ ਰਿਦ ਧਾਰੇ, ਬਿਘਨ ਨ ਲਾਗੇ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਏ, ਸਾਧ ਸੰਗ ਮਿਲ ਧਿਆਈਏ। ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੇ ਧਿਆਏ। ਗੁਰ ਗੋਪਾਲ ਅਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਅੱਜ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਅਠਾਈ ਤੇ ਸੁਭਾਏਮਾਨ ਸ਼ਬਦ ਆਪਾਂ ਪੜ੍ਹਿਆ, ਜੋ ਆਪਾਂ ਇਸ ਸ਼ਬਦ ਦੀ ਵਿਚਾਰ ਆਪਾਂ ਅਰਦਾਸ ਤੋਂ ਬਾਅਦ ਕਰਾਂਗੇ ਜੀ। ਹੁਣ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ ਸਤਿਗੁਰਾਂ ਦੀ ਕਿਰਪਾ ਸਦਕਾ ਸ਼ਬਦ ਵਿਚਾਰ, ਉਹ ਮਹੱਲਾ ਤੀਜਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਬਿਨ ਸਤਿਗੁਰ ਸੇਵੇ ਸਾਂਤ ਨ ਆਵੀ, ਦੂਜੀ ਨਾਹੀ ਜਾਈ। ਮਹਾਰਾਜ ਕਹਿੰਦੇ ਸਤਿਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਸ਼ਾਂਤੀ ਨਹੀਂ ਆਉਂਦੀ ਭਾਈ। ਸਤਿਗੁਰੂ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਜਿੱਥੇ ਇਹ ਮਿਲ ਸਕੇ। ਬਿਨ ਸਤਿਗੁਰ ਸੇਵੇ ਸਾਂਤ ਨ ਆਈ ਆਵੀ, ਦੂਜੀ ਨਾਹੀ ਜਾਏ। ਇਹ ਸ਼ਾਂਤੀ ਭਾਈ ਸਤਿਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਨਹੀਂ ਆਉਂਦੀ। ਸਤਿਗੁਰੂ ਤੋਂ ਬਿਨਾਂ ਹੋਰ ਕੋਈ ਥਾਂ ਵੀ ਨਹੀਂ ਹੈ ਜਿੱਥੇ ਇਹ ਮਿਲ ਸਕੇ।
ਜੇ ਬਹੁ ਤੇਰਾ ਲੋਚੀਏ, ਬਿਨ ਕਰਮੇ ਨਾ ਪਾਇਆ ਜਾਈ। ਭਾਵੇਂ ਕਿਤਨੀ ਹੀ ਤਾਂਘ ਕਰੀਏ, ਮਿਹਰ ਤੋਂ ਬਿਨਾਂ ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਨ੍ਹਾਂ ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖੁਆਈ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਲੋਭ ਦਾ ਔਗਣ ਹੈ, ਉਹ ਮਾਇਆ ਦੇ ਪਿਆਰ ਵਿੱਚ ਭੁੱਲੇ ਹੋਏ ਹਨ। ਮਹਾਰਾਜ ਕਹਿੰਦੇ, ਤੇ ਫੇਰ ਮਾਇਆ ਦੇ ਪਿਆਰ ਵਿੱਚ ਭੁੱਲਿਆਂ ਨੂੰ ਕੀ ਹੁੰਦਾ? ਜੰਮਣ ਮਰਨ ਨਾ ਚੂਕੀ, ਹਉਮੈ ਵਿੱਚ ਦੁੱਖ ਪਾਈ। ਉਹਨਾਂ ਦਾ ਜੰਮਣਾ ਮਰਨਾ ਮੁੱਕਦਾ ਨਹੀਂ ਤੇ ਉਹ ਹੰਕਾਰ ਵਿੱਚ ਕਲੇਸ਼ ਉਠਾਉਂਦੇ ਹਨ। ਜਿਨ ਸਤਿਗੁਰ ਸਿਉ ਚਿਤ ਲਾਇਆ, ਜਿਨ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਮਹਾਰਾਜ ਕਹਿੰਦੇ, ਜਿਨ੍ਹਾਂ ਮਨੁੱਖਾਂ ਨੇ ਆਪਣੇ ਸਤਿਗੁਰੂ ਨਾਲ ਚਿੱਤ ਜੋੜਿਆ ਹੈ, ਉਹਨਾਂ ਵਿੱਚੋਂ ਪ੍ਰਭੂ ਦੇ ਮਿਲਾਪ ਤੋਂ ਵਾਂਝਾ ਕੋਈ ਨਹੀਂ ਰਹਿੰਦਾ। ਜਿਨ੍ਹਾਂ ਮਨੁੱਖਾਂ ਨੇ ਆਪਣੇ ਸਤਿਗੁਰੂ ਨਾਲ ਚਿੱਤ ਜੋੜਿਆ ਹੈ, ਉਹਨਾਂ ਵਿੱਚੋਂ ਪ੍ਰਭੂ ਦੇ ਮਿਲਾਪ ਤੋਂ ਵਾਂਝਿਆ ਕੋਈ ਨਹੀਂ ਰਹਿੰਦਾ। ਮਹਾਰਾਜ ਕਹਿੰਦੇ, ਨਾ ਕੋਈ ਰਿਹਾ। ਤਿਨ ਜਮ ਕੀ ਤਲਬ ਨ ਹੋਵੀ, ਨਾ ਓਏ ਦੁੱਖ ਸਹਾਈ। ਨਾ ਤਾਂ ਉਹਨਾਂ ਨੂੰ ਜਮ ਦਾ ਸੱਦਾ ਪੈਂਦਾ ਹੈ ਤੇ ਨਾ ਉਹ ਦੁੱਖ ਸਹਿੰਦੇ ਹਨ। ਭਾਵ ਉਹਨਾਂ ਨੂੰ ਮੌਤ ਦਾ ਸਹਿਮ ਪੋ ਨਹੀਂ ਸਕਦਾ, ਡਰਾ ਨਹੀਂ ਸਕਦਾ, ਸਿੱਧਾ ਕਹਿ ਲਓ। ਨਾਨਕ ਗੁਰਮੁਖ ਉਬਰੇ, ਸੱਚੇ ਸ਼ਬਦ ਸਮਾਈ। ਮਹਾਰਾਜ ਕਹਿੰਦੇ, ਹੇ ਨਾਨਕ, ਜੋ ਮਨੁੱਖ ਗੁਰੂ ਦੇ ਸਨਮੁਖ ਹੋਏ ਹਨ, ਉਹ ਦੁੱਖਾਂ ਤੋਂ ਬਚ ਗਏ ਹਨ ਤੇ ਸੱਚੇ ਸ਼ਬਦ ਵਿੱਚ ਲੀਨ ਰਹਿੰਦੇ ਹਨ। ਪੌੜੀ ਪੌੜੀ ਵਾਲੇ ਸ਼ਬਦ 'ਚ ਮਹਾਰਾਜ ਕਹਿੰਦੇ, ਢਾਡੀ ਤਿਸ ਨੂੰ ਆਖੀਏ ਜੇ ਖਸਮੇ ਧਰੇ ਪਿਆਰ। ਜੋ ਮਨੁੱਖ ਆਪਣੇ ਮਾਲਕ ਪ੍ਰਭੂ ਨਾਲ ਪਿਆਰ ਪਾਉਂਦਾ ਹੈ, ਉਹੀ ਪ੍ਰਭੂ ਦਾ ਢਾਡੀ ਅਖਵਾ ਸਕਦਾ ਹੈ। ਭਾਵ ਪ੍ਰਭੂ ਦੀ ਸਿਫਤ ਸਲਾਹ ਉਹੀ ਬੰਦਾ ਕਰ ਸਕਦਾ ਹੈ। ਦਰ ਖੜਾ ਸੇਵਾ ਕਰੇ, ਗੁਰ ਸ਼ਬਦੀ ਵਿਚਾਰ। ਮਹਾਰਾਜ ਕਹਿੰਦੇ, ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਟਿਕ ਕੇ ਉਸ ਦਾ ਸਿਮਰਨ ਕਰਦੇ ਹੈ, ਸਿਮਰਨ ਕਰਦੇ ਹਨ ਤੇ ਗੁਰੂ ਦੇ ਸ਼ਬਦ ਰਾਹੀਂ ਉਸ ਦੇ ਗੁਣਾਂ ਦੀ ਵਿਚਾਰ ਕਰਦਾ ਹਨ। ਢਾਡੀ ਦਰ ਘਰ ਪਾਇਸੀ, ਸੱਚ ਰਖੇ ਉਰ ਧਾਰ। ਮਹਾਰਾਜ ਕਹਿੰਦੇ, ਜਿਉਂ-ਜਿਉਂ ਉਹ ਢਾਡੀ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਉਹ ਪ੍ਰਭੂ ਦੇ ਚਰਨਾਂ ਵਿੱਚ ਜੁੜਦਾ ਹੈ। ਢਾਡੀ ਕਾ ਮਹਿਲ ਅਗਲਾ, ਹਰ ਕੇ ਨਾਏ ਪਿਆਰ। ਮਹਾਰਾਜ ਕਹਿੰਦੇ, ਐਸੇ ਢਾਡੀ ਨੂੰ ਪ੍ਰਭੂ ਦੇ ਨਾਮ ਵਿੱਚ ਪਿਆਰ ਕਰਨ ਨਾਲ ਉਸ ਦੇ ਮਨ ਦੀ ਅਵਸਥਾ ਬਹੁਤ ਉੱਚੀ ਹੋ ਜਾਂਦੀ ਹੈ।
ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਬਸ ਉਹ ਢਾਡੀ ਇਹੀ ਸੇਵਾ ਕਰਦਾ ਹੈ, ਇਹੀ ਚਾਕਰੀ ਕਰਦਾ ਹੈ ਕਿ ਉਹ ਪ੍ਰਭੂ ਦਾ ਨਾਮ ਜਪਦਾ ਹੈ ਤੇ ਪ੍ਰਭੂ ਉਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਸ਼ਲੋਕ ਮਹੱਲਾ ਤੀਜਾ। ਗੁਜਰੀ ਸਾਤ ਗਵਾਰ, ਜਾ ਸੋ ਪਾਏ ਆਪਣਾ, ਜਾ ਸੋ ਪਾਏ ਆਪਣਾ। ਮੋਟੀ ਜਾਤ ਦੀ ਗੁਜਰੀ ਕੁਲਵੰਤੀ ਇਸਤਰੀ ਬਣ ਗਈ, ਉੱਚੀ ਜਾਤ ਵਾਲੀ ਹੋ ਗਈ ਜਦੋਂ ਉਸ ਨੇ ਆਪਣਾ ਖਸਮ ਲੱਭ ਲਿਆ। ਗੁਰ ਕੇ ਸ਼ਬਦ ਵਿਚਾਰ, ਅਨਦਿਨ ਹਰ ਜਪ ਜਾਪਣ। ਜੋ ਸਤਿਗੁਰੂ ਦੇ ਸ਼ਬਦ ਦੁਆਰਾ ਵਿਚਾਰ ਕਰਕੇ ਹਰ ਰੋਜ਼ ਪ੍ਰਭੂ ਦਾ ਸਿਮਰਨ ਕਰਦੀ ਹੈ। ਜਿਸ ਸਤਿਗੁਰ ਮਿਲੇ ਤਿਸ ਕੋ ਭਵੈ ਸਾ ਕੁਲਵੰਤੀ ਨਾਰ। ਤੇ ਉਸ ਨੂੰ ਗੁਰੂ ਮਿਲਣ ਦੇ ਰਾਹੀਂ ਅੰਦਰ ਪਰਮਾਤਮਾ ਦਾ ਡਰ ਪੈਦਾ ਹੁੰਦਾ ਹੈ, ਉਹ ਜੀਵ ਇਸਤਰੀ ਕੁਲਵੰਤੀ ਹੋ ਜਾਂਦੀ ਹੈ। ਜਿਹਦੇ ਤੇ ਭਾਈ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੁੰਦੀ, ਉਹ ਗੁਰੂ ਤੋਂ ਡਰ ਪੈਦਾ ਕਰ ਲੈਂਦਾ, ਕਿਉਂਕਿ ਉਹ ਗੁਰੂ ਤੋਂ ਡਰਦਾ ਮਨੁੱਖ ਵੀ ਸਤਿਗੁਰੂ ਮੈਨੂੰ ਦੇਖ ਰਹੇ ਨੇ ਤੇ ਮੇਰੀ ਪਿਕਚਰ ਬਣ ਰਹੀ ਆ, ਫਿਰ ਉਹ ਡਰਦਾ, ਕੋਈ ਮਾੜਾ ਕੰਮ ਨਹੀਂ ਕਰਦਾ। ਅੱਗੇ ਮਹਾਰਾਜ ਨੇ ਦੱਸਿਆ, ਸਾ ਹੁਕਮ ਪਛਾਣੇ ਕੰਤ ਕਾ, ਜਿਸ ਨੂੰ ਕਿਰਪਾ ਕੀਤੀ ਕਰਤਾਰ। ਮਹਾਰਾਜ ਕਹਿੰਦੇ ਜਿਸ ਤੇ ਕਰਤਾਰ ਨੇ ਆਪ ਮਿਹਰ ਕੀਤੀ ਹੋਵੇ, ਉਹ ਖਸਮ ਪ੍ਰਭੂ ਦਾ ਹੁਕਮ ਸਮਝ ਲੈਂਦੀ ਹੈ। ਉਹ ਕੁਚੱਜੀ ਕੁਲੱਖਣੀ, ਪਰ ਹਰ ਸੋਢੀ ਪਤਾਰ। ਜਿਸ ਤੇ ਜਿਸ ਨੂੰ ਖਸਮ ਪ੍ਰਭੂ ਨੇ ਛੁੱਟੜ ਛੱਡ ਦਿੱਤਾ ਹੋਵੇ, ਉਹ ਜੀਵ ਇਸਤਰੀ ਕੁਚੱਜੀ ਤੇ ਖੋਟੇ ਲੱਛਣਾਂ ਵਾਲੀ ਹੁੰਦੀ ਹੈ। ਭੈ ਪਾਏ ਮਲ ਕੱਟੀਏ, ਨਿਰਮਲ ਹੋਵੇ ਸਰੀਰ। ਜੇ ਹਿਰਦੇ ਵਿੱਚ ਪ੍ਰਭੂ ਦਾ ਡਰ ਆ ਵਸੇ ਤਾਂ ਮਨ ਦੀ ਮੈਲ ਕੱਟੀ ਜਾਂਦੀ ਹੈ, ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਅੰਤਰ ਪ੍ਰਕਾਸ਼ ਮਤ ਊਤਮ ਹੋਵੇ, ਹਰ ਜਪ ਗੁਣੀ ਗਹੀਰ। ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਸਿਮਰਨ ਕਰਕੇ ਅੰਦਰ ਚਾਨਣ ਹੋ ਜਾਂਦਾ ਹੈ, ਮਤ ਉਜਲੀ ਹੋ ਜਾਂਦੀ ਹੈ। ਉਜਲੀ ਦਾ ਮਤਲਬ ਸਾਫ਼ ਸੁਥਰੀ, ਭੈੜ ਨਿਕਲ ਜਾਂਦਾ ਸਾਰਾ ਮਨ ਦੇ ਅੰਦਰੋਂ। ਭੈ ਵਿੱਚ ਵੈਸੇ ਭੈ ਰਹੇ, ਭੈ ਵਿੱਚ ਕਮਾਵੇ ਕਾਰ। ਅਜਿਹੀ ਜੀਵ ਇਸਤਰੀ ਪਰਮਾਤਮਾ ਦੇ ਡਰ ਵਿੱਚ ਬੈਠਦੀ ਹੈ, ਡਰ ਵਿੱਚ ਰਹਿੰਦੀ ਹੈ, ਡਰ ਵਿੱਚ ਕਿਰਤਾਰ ਕਰਦੀ ਹੈ, ਕੀਰਤਕਾਰ ਕਰਦੀ ਹੈ, ਕਿਰਤਕਾਰ ਕਰਦੀ ਹੈ। ਐਥੇ ਉਥੇ ਵਡਿਆਈਆਂ ਦਰਗਾਹ ਮੋਖ ਦੁਆਰ। ਫਿਰ ਉਸ ਨੂੰ ਇਸ ਜੀਵਨ ਵਿੱਚ ਆਦਰ ਤੇ ਸੁੱਖ ਮਿਲਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਦਾ ਦਰਵਾਜ਼ਾ ਉਸ ਲਈ ਖੁੱਲ੍ਹ ਜਾਂਦਾ ਹੈ। ਭੈ ਤੇ ਨਿਰਭਉ ਪਾਈਏ ਮਿਲ ਜੋਤੀ ਜੋਤ ਅਪਾਰ। ਬੇਅੰਤ ਪ੍ਰਭੂ ਦੀ ਜੋਤ ਵਿੱਚ ਆਤਮਾ ਜੋੜਨ ਨਾਲ ਤੇ ਉਸ ਦੇ ਡਰ ਵਿੱਚ ਰਹਿਣ ਨਾਲ ਉਹ ਨਿਰਭਉ ਪ੍ਰਭੂ ਮਿਲ ਪੈਂਦਾ ਹੈ। ਨਾਨਕ ਖਸਮੈ ਭਾਵੇ ਸਾ ਭਲੀ, ਜਿਸ ਨੂੰ ਆਪੇ ਬਖਸ਼ੇ ਕਰਤਾਰ। ਪਰ ਹੇ ਨਾਨਕ, ਜਿਸ ਨੂੰ ਕਰਤਾਰ ਆਪ ਬਖਸ਼ਿਸ਼ ਕਰੇ, ਉਹੀ ਜੀਵ ਇਸਤਰੀ ਖਸਮ ਪ੍ਰਭੂ ਨਾਲ ਖਸਮ ਪ੍ਰਭੂ ਨੂੰ ਪਿਆਰੀ ਲੱਗਦੀ ਹੈ, ਉਹ ਚੰਗੀ ਹੈ। ਮਹੱਲਾ ਤੀਜਾ। ਸਦਾ ਸਦਾ ਸਲਾਹੀਏ ਸੱਚੇ ਕੋ ਬਲ ਜਾਊ। ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਹੀ ਸਦਾ ਸਿਫਤ ਸਲਾਹ ਕਰਨੀ ਚਾਹੀਦੀ ਹੈ। ਮੈਂ ਪ੍ਰਭੂ ਤੋਂ ਸਦਕੇ ਹਾਂ। ਨਾਨਕ ਏਕ ਛੋੜ ਦੂਜੇ ਲੱਗੇ ਸਾ ਜੀਭਾ ਜਲ ਜਾਊ। ਵਾਹ। ਪਰ ਹੇ ਨਾਨਕ, ਉਹ ਜੀਭ ਸੜ ਜਾਏ ਜੋ ਇੱਕ ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਦੀ ਯਾਦ ਵਿੱਚ ਲੱਗੇ ਹੋਏ ਹਨ। ਨਾਨਕ, ਉਹ ਜੀਵ ਸੜ ਜਾਏ ਜੋ ਇੱਕ ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਦੀ ਯਾਦ ਵਿੱਚ ਲੱਗੇ ਨੇ। ਪੌੜੀ। ਅੰਸਾ ਅਵਤਾਰ ਉਪਾਇਓਨ ਭਉ ਦੂਜਾ ਕੀਆ। ਜਿਉ ਰਾਜੇ ਰਾਜ ਕਮਾਵਦੇ ਦੁੱਖ ਸੁੱਖ ਪੀੜੀਆ ਭੇੜੀਆ। ਮਹਾਰਾਜ ਕਹਿੰਦੇ ਨਾ, ਦੇਵਤੇ ਆਦਿਕ ਤਾਂ ਵੀ ਜਨਮ ਪ੍ਰਭੂ ਨੇ ਆਪ ਹੀ ਕੀਤਾ ਹੈ। ਦੇਵਤੇ ਆਦਿਕ ਦਾ ਵੀ ਜਨਮ ਪ੍ਰਭੂ ਨੇ ਆਪ ਹੀ ਕੀਤਾ ਹੈ। ਮਾਇਆ ਦਾ ਮੋਹ ਵੀ ਆਪ ਹੀ ਬਣਾਇਆ ਹੈ। ਜਿਉ ਰਾਜੇ ਰਾਜ ਕਮਾਵਦੇ ਦੁੱਖ ਸੁੱਖ ਭੇੜੀਆ, ਉਹ ਦੇਵਤੇ ਵੀ ਰਾਜਿਆਂ ਵਾਂਗ ਰਾਜ ਕਰਦੇ ਰਹੇ ਤੇ ਦੁੱਖਾਂ ਸੁੱਖਾਂ ਦੀ ਖਾਤਰ ਲੜਦੇ ਰਹੇ, ਭਿੜਦੇ ਰਹੇ। ਈਸ਼ਰ ਬ੍ਰਹਮਾ ਸੇਵਦੇ ਅੰਤ ਤਿੰਨੀ ਨਾ ਲਹੀਆ। ਮਹਾਰਾਜ ਕਹਿੰਦੇ ਬ੍ਰਹਮਾ ਤੇ ਸ਼ਿਵ ਵਰਗੇ ਵੱਡੇ ਦੇਵਤੇ ਪ੍ਰਭੂ ਨੂੰ ਸਿਮਰਦੇ ਰਹੇ, ਪਰ ਉਹਨਾਂ ਵੀ ਉਸ ਦੀ ਅਜਬ ਖੇਡ ਦਾ ਭੇਦ ਨਾ ਲੱਭਾ। ਉਹਨਾਂ ਨੂੰ ਵੀ ਨਹੀਂ ਭਾਈ ਉਸ ਦੀ ਅਜਬ ਖੇਡ ਦਾ ਭੇਦ ਲੱਭਾ। ਨਿਰਭਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟੀਆ। ਪਰਮਾਤਮਾ ਨੇ ਆਕਾਰ ਰਹਿਤ ਤੇ ਲਿਖਿਆ ਨਹੀਂ ਜਾ ਸਕਦਾ। ਪਰਮਾਤਮਾ ਨੇ ਡਰ ਹੈ। ਪਰਮਾਤਮਾ ਆਕਾਰ ਰਹਿਤ ਹੈ ਤੇ ਲਿਖਿਆ ਨਹੀਂ ਜਾ ਸਕਦਾ, ਗੁਰਮੁਖਾਂ ਦੇ ਅੰਦਰ ਪ੍ਰਗਟ ਹੁੰਦਾ ਹੈ। ਤਿੱਥੇ ਸੋਗ ਵਿਜੋਗ ਨਾ ਵਿਆਪੀ ਅਸਥਿਰ ਜਗ ਥੀਆ। ਗੁਰਮੁਖ ਅਵਸਥਾ ਵਿੱਚ ਚਿੰਤਾ ਤੇ ਪ੍ਰਭੂ ਨਾਲੋਂ ਵਿਛੋੜਾ ਦਬਾਅ ਨਹੀਂ ਪਾ ਸਕਦੇ। ਗੁਰਮੁਖ ਜਗਤ ਵਿੱਚ ਮਾਇਆ ਦੇ ਮੋਹ ਵੱਲੋਂ ਅਡੋਲ ਰਹਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਇਹ ਸਭ ਕਿਛ ਆਵਣ ਜਾਣ ਹੈ, ਜੇਤਾ ਹੈ ਆਕਾਰ। ਜਿਤਨਾ ਇਹ ਜਗਤ ਦਿਸ ਰਿਹਾ ਹੈ, ਇਹ ਸਾਰਾ ਆਉਣ ਤੇ ਜਾਣ ਵਾਲਾ ਹੈ, ਭਾਵ ਜਨਮਦਾ ਮਰਦਾ ਹੈ, ਭਾਵ ਕਦੇ ਇੱਕੋ ਹਾਲਤ ਵਿੱਚ ਨਹੀਂ ਰਹਿੰਦਾ। ਜਿਨ ਇਹ ਲੇਖਾ ਲਿਖਿਆ ਸੋ ਹੋਆ ਪ੍ਰਵਾਨ। ਜੋ ਇਹ ਗੱਲ ਸਮਝ ਲੈਂਦਾ ਹੈ, ਇਹ ਲਿਖਦਾ ਹੈ, ਉਹ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਹੁੰਦਾ ਹੈ। ਨਾਨਕ ਜੇ ਕੋ ਆਪ ਗਣਾਏਂਦਾ ਸੋ ਮੂਰਖ ਗਵਾਰ। ਮਹਾਰਾਜ ਕਹਿੰਦੇ, ਹੇ ਨਾਨਕ, ਜੋ ਇਸ ਆਕਾਰ ਦੇ ਆਸਰੇ ਆਪਣੇ ਆਪ ਨੂੰ ਵੱਡਾ ਅਖਵਾਉਂਦਾ ਹੈ, ਭਾਵ ਮਾਣ ਕਰਦਾ ਹੈ, ਉਹ ਮੂਰਖ ਹੈ, ਉਹ ਗਵਾਰ ਹੈ। ਮਹੱਲਾ ਤੀਜਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜਹ ਖਿੰਚੇ ਤਹ ਜਾਏ। ਮਨ ਮਾਨੋ ਹਾਥੀ ਹੈ, ਜੇ ਸਤਿਗੁਰੂ ਇਸ ਦਾ ਮਹਾਵਤ ਬਣੇ ਤੇ ਗੁਰੂ ਦੀ ਦਿੱਤੀ ਮੱਤ ਇਸ ਇਸ ਦੇ ਸਿਰ ਤੇ ਕੁੰਡਾ ਹੋਵੇ, ਤਾਂ ਇਹ ਮਨ ਉਧਰ ਜਾਂਦਾ ਹੈ, ਉਧਰ ਜਾਂਦਾ ਹੈ ਜਿੱਧਰ ਗੁਰੂ ਤੋਰਦਾ ਹੈ, ਗੁਰੂ ਦੇ ਕਹੇ ਅਨੁਸਾਰ ਫਿਰ ਤੁਰਦਾ ਹੈ। ਨਾਨਕ ਹਸਤੀ ਕੁੰਡੇ ਬਾਹਰ ਫਿਰ ਫਿਰ ਉੱਜੜ ਪਾਏ। ਪਰ ਹੇ ਨਾਨਕ, ਕੁੰਡੇ ਤੋਂ ਬਿਨਾਂ ਹਾਥੀ ਮੁੜ ਮੁੜ ਕੁਰਾਹੇ ਪੈਂਦਾ ਹੈ। ਪੌੜੀ। ਤਿਸ ਆਗੇ ਅਰਦਾਸ ਜਿਨ ਉਪਾਇਆ, ਸਤਿਗੁਰ ਆਪਣਾ ਸੇਵ ਸਭ ਫਲ ਪਾਇਆ। ਜਿਸ ਪ੍ਰਭੂ ਨੇ ਭਉ ਦੂਜਾ ਪੈਦਾ ਕੀਤਾ ਹੈ, ਜੇ ਉਸ ਦੀ ਹਜ਼ੂਰੀ ਵਿੱਚ ਆਦਰ ਕਰੀਏ, ਜਿਸ ਪ੍ਰਭੂ ਨੇ ਭਉ ਦੂਜਾ ਪੈਦਾ ਕੀਤਾ ਹੈ, ਜੇ ਉਸ ਦੀ ਹਜ਼ੂਰੀ ਵਿੱਚ ਅਰਦਾਸ ਕਰੀਏ, ਸਤਿਗੁਰ ਆਪਣਾ ਸੇਵ ਸਭ ਫਲ ਪਾਇਆ। ਫਿਰ ਭਾਈ ਆਪਣੇ ਸਤਿਗੁਰੂ ਦੇ ਹੁਕਮ ਦੇ ਵਿੱਚ ਤੁਰੀਏ ਤਾਂ ਮਾਨੋ ਸਾਰੇ ਫਲ ਮਿਲ ਜਾਂਦੇ ਹਨ। ਅੰਮ੍ਰਿਤ ਹਰ ਕਾ ਨਾਉ ਸਦਾ ਧਿਆਇਆ। ਤੇ ਪ੍ਰਭੂ ਦਾ ਅੰਮ੍ਰਿਤ ਨਾਮ ਸਦਾ ਸਿਮਰ ਸਕੀਦਾ ਹੈ। ਸੰਤ ਜਨਾਂ ਕੇ ਸੰਗ ਦੁੱਖ ਮਿਟਾਇਆ। ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਦੂਜੇ ਭਉ ਦਾ ਦੁੱਖ ਮਿਟ ਸਕਾਈਦਾ ਹੈ, ਮਿਟ ਜਾਂਦਾ ਹੈ ਭਾਈ। ਨਾਨਕ ਭਏ ਅਚਿੰਤ ਹਰ ਧਨ ਨਿਹਚੈ ਲਾਇਆ, ਨਿਹਚਲ ਆਇਆ। ਤੇ ਹੇ ਨਾਨਕ, ਕਦੇ ਨਾ ਨਾਸ ਹੋਣ ਵਾਲਾ ਨਾਮ ਧਨ ਖੱਟ ਕੇ ਫਿਕਰ ਹੋ ਬੇਫਿਕਰ ਹੋ ਜਾਈਦਾ ਹੈ। ਤੇ ਬੇਫਿਕਰੀ ਵਾਲੀ ਅਵਸਥਾ ਭਾਈ ਬਣਦੀ ਆ ਜਦੋਂ ਮਨੁੱਖ ਗੁਰੂ ਦੇ ਸਿਧਾਂਤ ਤੇ ਚੱਲਦਾ ਹੈ, ਸਤਿਗੁਰੂ ਦੀ ਗੱਲ ਸੁਣਦਾ ਹੈ ਤੇ ਗੁਰੂ ਦੇ ਹੁਕਮ ਅੰਦਰ ਚੱਲਦਾ ਹੈ। ਜਿਸ ਤਰ੍ਹਾਂ ਆਪਾਂ ਇਤਿਹਾਸ ਤੋਂ ਜਾਣੂ ਹੀ ਹਾਂ ਵੀ ਗੁਰੂ ਦਸ਼ਮੇਸ਼ ਪਿਤਾ ਜੀ ਨੇ ਮਨੁੱਖਤਾ ਦੀ ਖਾਤਰ ਹੀ ਆਪਣਾ ਸਰਬੰਸ ਵਾਰਿਆ ਵੀ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਤੇ ਕਿਸੇ ਤੇ ਜ਼ਬਰਦਸਤੀ ਨਹੀਂ ਕੋਈ ਆਪਣਾ ਹੁਕਮ ਥੋਪਿਆ ਜਾ ਸਕਦਾ। ਕਿਉਂਕਿ ਔਰੰਗਜ਼ੇਬ ਕਹਿੰਦਾ ਸੀ ਵੀ ਮੈਂ ਸਾਰਿਆਂ ਨੂੰ ਮੁਸਲਮਾਨ ਬਣਾਉਣਾ, ਇੱਕ ਹੀ ਹੋਣੇ ਚਾਹੀਦੇ ਆ। ਤੇ ਦਸ਼ਮੇਸ਼ ਪਿਤਾ ਜੀ ਕਹਿੰਦੇ ਆ ਵੀ ਭਾਈ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ, ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀ ਸਕਦਾ, ਜਿਵੇਂ ਵੀ ਉਹਦਾ ਜੀ ਚਾਹੇ। ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੀ ਸ਼ਹੀਦੀ ਤਾਂ ਹੀ ਦਿੱਤੀ ਨਾ ਵੀ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਕਿਸੇ ਧਰਮ ਦੀ ਖਾਤਰ ਨਹੀਂ ਸ਼ਹੀਦੀ ਪਾਈ ਗੁਰੂ ਸਾਹਿਬ ਨੇ, ਮਨੁੱਖੀ ਵਿਚਾਰਾਂ ਦੀ ਖਾਤਰ ਤੇ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ ਆ। ਤੇ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਹੀ ਖਿਲਾਫ ਹੀ ਗੁਰੂ ਦਸ਼ਮੇਸ਼ ਪਿਤਾ ਜੀ ਨੇ ਸ਼ਮਸ਼ੀਰ ਚੱਕੀ ਆ। ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਜ਼ੁਲਮ ਦੇ ਖਿਲਾਫ ਹੀ ਸ਼ਮਸ਼ੀਰ ਚੱਕੀ ਸੀ ਵੀ ਅਸੀਂ ਜ਼ੁਲਮ ਨਹੀਂ ਹੋਣ ਦੇਣਾ ਜੀ, ਜ਼ੁਲਮ ਨੂੰ ਰੋਕਣ ਦੇ ਵਾਸਤੇ ਸ਼ਮਸ਼ੀਰ ਚੱਕਣੀ ਪੈਂਦੀ ਆ ਜੀ। ਦਸ਼ਮੇਸ਼ ਪਿਤਾ ਨੇ ਵੀ ਦੇਖੋ ਸ਼ਮਸ਼ੀਰ ਚੱਕੀ ਤੇ ਆਪਦੇ ਪਰਿਵਾਰ ਦੀ ਪਰਿਵਾਰ ਦੀ ਪਰਵਾਹ ਨਹੀਂ ਕਰੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਿਸ ਰਸਤੇ ਤੇ ਅਸੀਂ ਚੱਲੇ ਹਾਂ ਇਸ ਰਸਤੇ ਦੇ ਵਿੱਚ ਸ਼ਹੀਦੀਆਂ ਤਾਂ ਫਿਰ ਦੇਣੀਆਂ ਹੀ ਪੈਣੀਆਂ ਜ਼ੁਲਮ ਨੂੰ ਰੋਕਣ ਦੀ ਖਾਤਰ। ਤਾਂ ਫਿਰ ਭਾਈ ਇਹ ਕੁਛ ਹੋਏਗਾ ਹੀ, ਮਹਾਰਾਜ ਜਾਣਦੇ ਨੇ, ਜਾਣੀ ਜਾਣ ਨੇ। ਤੇ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਵੀ ਗੁਰੂ ਸਾਹਿਬ ਨੇ ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਛੱਡ ਕੇ ਤੇ ਸਵੇ ਸਵੇਰ ਨੂੰ ਉਸੇ ਰਾਤ ਹੀ ਛੇ ਪੋਹ ਦੀ ਰਾਤ ਤੇ ਸੱਤ ਪੋਹ ਦਾ ਸਵੇਰ ਹੋ ਗਿਆ। ਸੱਤ ਪੋਹ ਦੀ ਸਵੇਰ ਨੂੰ ਸਰਸਾ ਨਦੀ ਤੇ ਜੰਗ ਹੋਈ, ਕਿਉਂਕਿ ਇਹਨਾਂ ਨੇ ਪਿੱਛਾ ਕੀਤਾ ਸੀ, ਹੁਣ ਫਿਰ ਇਹਨਾਂ ਨੂੰ ਰੋਕਣਾ ਤਾਂ ਸੀਗਾ, ਇਹਨਾਂ ਜ਼ੁਲਮ ਤਾਂ ਰੋਕਣਾ ਹੀ ਹੈ ਸਤਿਗੁਰਾਂ ਨੇ।
ਜ਼ੁਲਮ ਦੀ ਖਾਤਰ ਹੀ ਇਹਨਾਂ ਨੇ ਸ਼ਮਸ਼ੀਰ ਚੱਕੀ ਸੀ। ਫਿਰ ਆਪਾਂ ਇੱਥੋਂ ਤੱਕ ਗੱਲ ਵਿਚਾਰੀ ਸੀ ਵੀ ਉੱਥੇ ਸਰਸਾ ਦੇ ਕੰਢੇ ਪਰਿਵਾਰ ਦਾ ਵਿਛੋੜਾ ਹੋ ਗਿਆ, ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਉਧਰ ਹੀ ਰਹਿ ਗਏ, ਪਾਰ ਵਾਲੇ ਪਾਸੇ, ਪਿਛਲੇ ਪਾਸੇ ਹੀ, ਤੇ ਕੁਝ ਕੁ ਸਿੰਘ, ਚਾਲੀ ਕੁ ਸਿੰਘ, ਦਸ਼ਮੇਸ਼ ਪਿਤਾ ਜੀ ਤੇ ਦੋਨੇ ਵੱਡੇ ਸਾਹਿਬਜ਼ਾਦੇ, ਇਹ ਇਹਨਾਂ ਨੇ ਸਰਸਾ ਪਾਰ ਪਾਰ ਕਰਕੇ ਇੱਧਰ ਚਮਕੌਰ ਦੀ ਗੜ੍ਹੀ ਵੱਲ ਆ ਗਏ ਸੀ। ਤੇ ਉੱਧਰ ਆਪਾਂ ਦੇਖਿਆ ਸੀ ਵੀ ਗੰਗੂ ਨੂੰ ਗੰਗੂ ਦਾ ਮਿਲਾਪ ਹੋ ਗਿਆ। ਗੰਗੂ ਪਾਪੀ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾਤਾ। ਤੇ ਉਹਨਾਂ ਨੇ ਆਪਾਂ ਸੁਣਿਆ ਹੀ ਸੀ ਬਈ ਤਸੀਹੇ ਦੇ ਦੇ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਤੇ ਮਾਤਾ ਜੀ ਨੂੰ ਠੰਡੇ ਬੁਰਜ ਤੋਂ ਸਿੱਟ ਕੇ ਸ਼ਹੀਦ ਕਰ ਦਿੱਤਾ। ਤੇ ਅੱਜ ਚਮਕੌਰ ਦੀ ਗੜ੍ਹੀ ਵਾਲੀ ਗੱਲ ਕਰ ਲੈਂਦੇ ਆਪਾਂ ਇਤਿਹਾਸ ਕੁਝ ਮਿੰਟਾਂ 'ਚ। ਮਹਾਰਾਜ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਵਿਉਂਤਬੰਦੀ ਬਣਾਈ ਬਈ ਪੰਜ ਪੰਜ ਸਿੰਘਾਂ ਦਾ ਜੱਥਾ ਭੇਜਿਆ ਜਾਏਗਾ ਮੈਦਾਨੇ ਜੰਗ 'ਚ। ਦਸ ਲੱਖ ਦੀ ਫੌਜ ਦਾ ਘੇਰਾ ਦੱਸਿਆ ਇਤਿਹਾਸ ਨੇ। ਤੇ ਦਸ਼ਮੇਸ਼ ਪਿਤਾ ਜੀ ਨੇ ਫਿਰ ਉਹ ਬਚਨ ਇੱਥੇ ਪੈਦਾ ਪੂਰਾ ਕੀਤਾ, ਸਵਾ ਲੱਖ 'ਚ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਫਿਰ ਇੱਥੇ ਸਵਾ ਲੱਖ ਨਾਲ ਇੱਕ ਇੱਕ ਸਿੰਘ ਦਾ ਜੰਗ ਕਰਵਾਇਆ ਦਸ਼ਮੇਸ਼ ਪਿਤਾ ਜੀ ਨੇ ਕਿਰਪਾ ਕਰਕੇ। ਇੱਥੇ ਫਿਰ ਇੱਕ ਇੱਕ ਜੱਥਾ ਭੇਜਦੇ ਰਹੇ ਤੇ ਜਦੋਂ ਪੰਜ ਕੁ ਸਿੰਘ ਰਹਿ ਗਏ ਤੇ ਛੇਵੇਂ ਗੁਰੂ ਸਾਹਿਬ ਰਹਿ ਗਏ, ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਬਾਬਾ ਅਜੀਤ ਸਿੰਘ ਵੀ ਸ਼ਹੀਦ ਹੋ ਗਿਆ, ਬਾਬਾ ਜੋਰਾਵਰ ਸਿੰਘ ਵੀ ਸ਼ਹੀਦ ਹੋ ਗਏ। ਪੰਜ ਕੁ ਸਿੰਘਾਂ ਦਾ ਜੱਥਾ ਤੇ ਛੇਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸ਼ਾਮ ਨੂੰ ਵਿਚਾਰ ਵਟਾਂਦਰਾ ਹੁੰਦਾ ਸਿੰਘਾਂ ਦਾ ਵੀ ਆਪਾਂ ਗੁਰੂ ਸਾਹਿਬ ਨੂੰ ਕਹੀਏ ਵੀ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਜਦੋਂ ਗੁਰੂ ਸਾਹਿਬ ਨੂੰ ਕਿਹਾ ਵੀ ਉਹ ਗੁਰੂ ਦਸ਼ਮੇਸ਼ ਪਿਤਾ ਜੀ ਕਹਿੰਦੇ ਵੀ ਨਾ ਭਾਈ, ਇਹ ਗੱਲ ਨਾ ਕਹੋ, ਮੈਂ ਆਪਣੇ ਪੁੱਤਾਂ ਤੋਂ ਪਿਆਰੇ ਖਾਲਸੇ ਨੂੰ ਕਿਵੇਂ ਛੱਡ ਕੇ ਚਲਿਆ ਜਾਵਾਂ। ਫਿਰ ਸਿੰਘਾਂ ਨੇ ਪੰਜਾਂ ਦਾ ਜੱਥਾ ਬਣਾਇਆ ਵੀ ਮਹਾਰਾਜ, ਪੰਜ ਤਿਆਰ ਬਰ ਤਿਆਰ ਸਿੰਘਾਂ ਨੇ ਬੇਨਤੀ ਕੀਤੀ ਵੀ ਸਤਿਗੁਰੂ, ਤੁਸੀਂ ਖਾਲਸੇ ਨੂੰ ਅਧਿਕਾਰ ਦਿੱਤਾ ਹੈ, ਜਦੋਂ ਖੰਡੇ ਬਾਟੇ ਦੀ ਪੌਲ ਲਈ ਗਈ ਹੈ। ਉਦੋਂ ਦਸ਼ਮੇਸ਼ ਪਿਤਾ ਨੇ ਆਪੇ ਗੁਰ ਚੇਲੇ ਵਾਲੀ ਕਹਾਣੀ ਰਚੀ ਨਾ, ਉੱਥੇ ਇਤਿਹਾਸ ਰਚਿਆ। ਪਹਿਲਾਂ ਪੰਜਾਂ ਤੋਂ ਪੰਜਾਂ ਨੂੰ ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਖਾਲਸਾ ਪ੍ਰਗਟ ਕੀਤਾ, ਫਿਰ ਉਹਨਾਂ ਪੰਜਾਂ ਤੋਂ ਆਪ ਅੰਮ੍ਰਿਤ ਛਕਿਆ। ਮਹਾਰਾਜ ਕਹਿੰਦੇ ਵਾਹਿਗੁਰੂ ਖਾਲਸਾ, ਪੰਜ ਪਿਆਰੇ ਸਾਹਿਬਾਨ ਕਹਿੰਦੇ ਵੀ ਖਾਲਸਾ ਜੀ ਦਾ ਹੁਕਮ ਆ ਜੀ ਸੋਨੂੰ ਵੀ ਚਮਕੌਰ ਦੀ ਗੜ੍ਹੀ ਛੱਡ ਕੇ ਜਾਓ, ਕਿਉਂਕਿ ਤੁਸੀਂ ਤਾਂ ਸਾਡੇ ਵਰਗੇ ਸਿੰਘ ਹਜ਼ਾਰਾਂ ਪੈਦਾ ਕਰ ਲਓਗੇ, ਪਰ ਸਾਥੋਂ ਹਜ਼ਾਰਾਂ ਤੋਂ ਹਜ਼ਾਰ ਇਕੱਠੇ ਹੋ ਕੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਨਹੀਂ ਪੈਦਾ ਕਰ ਸਕਦੇ। ਫਿਰ ਸਤਿਗੁਰਾਂ ਨੇ ਖਾਲਸੇ ਦਾ ਹੁਕਮ ਮੰਨ ਕੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ, ਵਿਉਂਤਬੰਦੀ ਕੀਤੀ ਗਈ ਵੀ ਲਓ ਭਾਈ, ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਇਹ ਸਾਡੇ ਨਾਲ ਜਾਣਗੇ। ਤਾਰਿਆਂ ਦੀ ਸੇਧ ਦੇ ਨਾਲ ਮਹਾਰਾਜ ਨੇ ਦੱਸਿਆ ਦਸ਼ਾ ਵੀ ਇੱਧਰ ਨੂੰ ਆਇਓ।
ਤੇ ਦੋ ਸਿੰਘਾਂ ਨੂੰ ਉੱਥੇ ਭਾਈ ਸੰਗਤ ਸਿੰਘ ਨੂੰ ਦੱਸਿਆ ਵੀ ਕਲਗੀ ਤੋੜਾ ਦੇ ਕੇ ਆਪਣਾ ਤੇ ਸਾਰੀ ਉਹ ਚਮਕੌਰ ਗੜ੍ਹੀ ਦੀ ਕਮਾਂਡ ਸੰਭਾਲ ਕੇ ਤੇ ਦਸ਼ਮੇਸ਼ ਪਿਤਾ ਜੀ ਇੱਧਰ ਮਾਛੀਵਾੜੇ ਵੱਲ ਦੇ ਜੰਗਲਾਂ ਵੱਲ ਨੂੰ ਆਏ। ਤੇ ਇੱਧਰਲੇ ਪਾਸੇ ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ, ਇਹ ਤਿੰਨ ਸਿੱਖ ਸੀਗੇ, ਤਿੰਨ ਸਿੱਖ ਫਿਰ ਮਗਰ ਆਏ। ਗੁਰੂ ਸਾਹਿਬ ਨੂੰ ਫਿਰ ਮਾਛੀਵਾੜੇ ਦੇ ਜੰਗਲਾਂ ਵਿੱਚ ਆ ਕੇ ਮਿਲੇ। ਇਦੋਂ ਅੱਗੇ ਇਤਿਹਾਸ ਆਪਾਂ ਕੱਲ੍ਹ ਨੂੰ ਵਿਚਾਰ ਲਾਂਗੇ ਕੁਝ ਕੁਝ ਥੋੜ੍ਹਾ ਥੋੜ੍ਹਾ। ਇਸ ਤਰ੍ਹਾਂ ਵੀ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਅਹਿਸਾਨ ਨਾ ਭੁੱਲੀਏ ਭਾਈ, ਕਿਉਂਕਿ ਸਤਿਗੁਰ ਕਿਰਪਾ ਕੀਤੀ ਆ ਤਾਂ ਤਾਂ ਹੀ ਸਾਡੇ ਸਾਨੂੰ ਸਰਦਾਰੀਆਂ ਮਿਲੀਆਂ ਨੇ, ਤਾਂ ਹੀ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਕਰ ਰਹੇ ਹਾਂ। ਤੇ ਨਹੀਂ ਤਾਂ ਇਹ ਦੇਸ਼ ਇਹ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਇਹ ਗੁਰੂ ਦਸ਼ਮੇਸ਼ ਪਿਤਾ ਦੀ ਹੀ ਕਿਰਪਾ ਹੈ ਜੋ ਅਸੀਂ ਸਰਦਾਰੀਆਂ ਮਾਣਦੇ ਹਾਂ, ਆਨੰਦ ਕਾਰਜ ਕਰਦੇ ਹਾਂ ਧੀਆਂ ਪੁੱਤਰਾਂ ਦੇ ਤੇ ਖੁਸ਼ੀਆਂ ਮਾਣਦੇ ਹਾਂ। ਨਹੀਂ ਤਾਂ ਫਿਰ ਸਾਨੂੰ ਅਸੀਂ ਗੁਲਾਮੀ ਵਿੱਚ ਹੀ ਰਹਿਣਾ ਸੀ, ਕਿਉਂਕਿ ਔਰੰਗਜ਼ੇਬ ਕਹਿੰਦਾ ਸਾਰੇ ਮੁਸਲਮਾਨ ਬਣਾਊ, ਫਿਰ ਗੁਲਾਮੀ ਦਾ ਜੂਲਾ ਲਹਿਣਾ ਨਹੀਂ ਸੀ ਸਾਡੇ ਕੋਲੋਂ। ਇਹ ਤਾਂ ਦਸ਼ਮੇਸ਼ ਪਿਤਾ ਜੀ ਨੇ ਕਿਰਪਾ ਕੀਤੀ ਤੇ ਗੁਲਾਮੀ ਦਾ ਜੂਲਾ ਸਾਡੇ ਗਲ ਪੈਣ ਨਹੀਂ ਦਿੱਤਾ, ਸਾਨੂੰ ਆਜ਼ਾਦੀ ਵਾਲਾ ਜੀਵਨ ਜੀਣ ਵਾਸਤੇ ਬਖਸ਼ਿਸ਼ ਕੀਤੀ ਦਸ਼ਮੇਸ਼ ਪਿਤਾ ਨੇ। ਇਸ ਗੁਰੂ ਦੇ ਸਿੱਖ ਆਂ ਭਾਈ, ਆਪਾਂ ਅਖਵਾਉਂਦੇ ਹਾਂ ਸਾਰੇ ਸਿੱਖ, ਤੇ ਪਰ ਸਿੱਖ ਬਣੀਏ, ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰੀਏ, ਫਿਰ ਲੋਕ ਵੀ ਸਵਰੇਗਾ ਤੇ ਪਰਲੋਕ ਵੀ ਸਵਰੇਗਾ। ਜੇ ਨਹੀਂ ਆਪਾਂ ਗੁਰੂ ਦੀ ਗੱਲ ਮੰਨਦੇ, ਕੱਲਾ ਰਸਮਾਂ ਰਿਵਾਜਾਂ ਵਿੱਚ ਹੀ ਆ ਵੀ ਚਲੋ ਆਏ ਆਪਾਂ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ, ਦਸ ਮਿੰਟ ਬੈਠੇ, ਦੋ ਪਤਾਸੇ ਲਏ, ਚਲੇ ਗਏ। ਇਹ ਚਲੋ ਬਹੁਤ ਚੰਗਾ ਕਰਮ ਆ ਭਾਈ, ਚੰਗਾ ਕਰਮ ਕਰਦੇ ਇਹ ਆਪਾਂ, ਪਰ ਇਹਦੇ ਨਾਲ ਨਾਲ ਆਪਾਂ ਗੁਰੂ ਦੇ ਵੀ ਬਣੀਏ। ਜਦ ਗੁਰੂ ਦੇ ਬਣਾਂਗੇ, ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਵੀ ਇੱਕ ਮਾਲਕ ਦੇ ਹੋ ਜਾਈਏ ਤਾਂ ਸਾਡੀ ਦੇਖ ਰੇਖ ਕਰੇਗਾ। ਠੀਕ ਆ ਜੀ। ਜੇ ਅਸੀਂ ਦਰ ਦਰ ਦੇ ਹਾਂ, ਫਿਰ ਦਰ ਦਰ ਵਾਲੇ ਨੂੰ ਭਾਈ ਕੋਈ ਸਾਂਭ ਸੰਭਾਲ ਨਹੀਂ ਉਹਦੀ ਹੁੰਦੀ। ਦਰ ਦਰ ਵਾਲੇ ਦੀ ਇੱਕੋ ਦਰ 'ਤੇ ਰਹੀਏ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪੰਕਤੀ ਆ ਗੁਰਬਾਣੀ ਦੀ। ਥਿਰ ਘਰ ਦਾ ਮਤਲਬ ਆ ਵੀ ਇੱਕ ਦਰ 'ਤੇ ਟਿਕ ਜਾ ਭਾਈ, ਇੱਕ ਦਾ ਬਣ ਜਾ, ਆਪਣੇ ਆਪ ਨੂੰ ਟਿਕਾ ਲਾ, ਤੇ ਫਿਰ ਸਤਿਗੁਰ ਤੁਮਰੇ ਕਾਜ ਸਵਾਰੇ, ਕਾਰਜ ਸਾਰੇ ਹੀ ਤੇਰੇ ਸਵਰਦੇ ਨੇ, ਹੁਣ ਵੀ ਸਵਰਦੇ ਨੇ, ਫੇਰ ਵੀ ਸਵਰਨਗੇ, ਫਿਰ ਸਪੈਸ਼ਲ ਤੌਰ 'ਤੇ ਸਵਰ ਜਾਂਦੇ ਨੇ। ਜਦੋਂ ਆਪਾਂ ਦੁਬਿਧਾ ਵਿੱਚ, ਫੇਰ ਭਾਈ ਨਾ ਇੱਧਰਲੇ ਬੰਨੇ ਨਾ ਉੱਧਰਲੇ ਬੰਨੇ, ਫਿਰ ਕਈਆਂ ਨੂੰ ਦੇਖੀਦਾ ਵੀ ਸਾਡਾ ਹੁਣ ਗੁਰੂ ਤੋਂ ਵਿਸ਼ਵਾਸ ਹੀ ਟੁੱਟ ਗਿਆ, ਸਾਡੇ ਐਡੀ ਸੱਟ ਲੱਗ ਗਈ। ਫਿਰ ਉਹ ਗੱਲ ਆਏਂ ਆ ਵੀ ਅਸੀਂ ਇੱਕ ਥਾਂ 'ਤੇ ਯਕੀਨ ਨਹੀਂ ਰੱਖਿਆ। ਠੀਕ ਆ, ਉਤਰਾਅ ਚੜ੍ਹਾਅ ਦੁਨੀਆ ਦੇ ਵਿੱਚ ਆਉਂਦੇ ਹੀ ਆ ਭਾਈ, ਜੀਵਾਂ ਨੇ ਜਾਣਾ ਵੀ ਆ, ਆਉਣਾ ਵੀ ਆ, ਉਹਦਾ ਹੁਕਮ ਆ ਪ੍ਰਭੂ ਪਰਮਾਤਮਾ ਦਾ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਭਾਣਾ ਉਹ ਆਪ ਮਨਾ ਵੀ ਲੈਂਦਾ ਫਿਰ ਉਹਦਾ।